ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਅੱਜ ਹਿੰਮਤਪੁਰੇ ਇੱਕ ਜਿਹੜਾ ਇਨਡੋਰ ਸਟੇਡੀਅਮ ਬਣਿਆ ਵਾ ਬੈਡਮਿੰਟਨ ਦਾ, ਤੇ ਇੱਥੇ ਇਹ ਬੱਚੇ ਆ ਜਿਹੜੇ ਡੇਲੀ ਐਕਸਰਸਾਈਜ਼ ਲਾਉਂਦੇ ਨੇ ਸ਼ਾਮ ਦੇ ਟਾਈਮ, ਤੇ ਜਿੱਦਾਂ ਕਿਤੇ ਛੁੱਟੀ ਹੁੰਦੀ ਆ ਉੱਦੇ ਸਵੇਰੇ ਵੀ ਆ ਕੇ ਐਕਸਰਸਾਈਜ਼ ਲਾਉਂਦੇ ਨੇ। ਤੇ ਆਪਾਂ ਉਸ ਹਿਸਾਬ ਨਾਲ ਗੱਲ ਕਰਦੇ ਹਾਂ, ਪ੍ਰਤੀਕ ਸਰ ਜੋ ਇਹਨਾਂ ਨੂੰ ਐਕਸਰਸਾਈਜ਼ ਕਰਵਾਉਂਦੇ ਆ, ਜੋ ਪ੍ਰੈਕਟਿਸ ਕਰਵਾਉਂਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਐਕਸਰਸਾਈਜ਼ ਕਰਵਾਉਂਦਿਆਂ ਨੂੰ, ਪ੍ਰੈਕਟਿਸ ਕਰਵਾਉਂਦਿਆਂ ਨੂੰ?
ਸਰ, ਮੇਰਾ ਲਗਾਤਾਰ ਤੀਸਰਾ ਸਾਲ ਆ ਜੀ ਇੱਥੇ ਆਉਂਦਿਆਂ ਨੂੰ, ਅਤੇ ਮੇਰੇ ਕੋਲ ਕਾਫੀ ਬੱਚੇ ਹੈਗੇ ਨੇ ਜਿਹੜੇ ਵਧੀਆ ਮਿਹਨਤ ਕਰਦੇ ਨੇ, ਮੇਰੇ ਕੋਲ ਰੈਗੂਲਰ ਆ ਰਹੇ ਨੇ ਬਿਨਾਂ ਕਿਸੇ ਨਾਗੇ ਤੋਂ ਜੀ, ਅਤੇ ਵਧੀਆ ਬੱਚੇ ਆਪਣੀ ਪੋਜੀਸ਼ਨ ਵੀ ਕੱਢ ਰਹੇ ਨੇ, ਜਿੱਦਾਂ ਜਿੱਦਾਂ ਮਿਹਨਤ ਕਰ ਰਹੇ ਨੇ, ਇੰਪਰੂਵ ਹੋ ਰਹੀ ਹੈ ਇਹਨਾਂ ਦੀ ਗੇਮ ਜੀ।
ਜੀ। ਕਿੰਨਾ ਕੁ ਟਾਈਮ ਤੁਸੀਂ ਇੱਥੇ ਪ੍ਰੈਕਟਿਸ ਕਰਵਾਉਂਦੇ ਹੋ ਇੱਥੇ?
ਅਸੀਂ ਲਗਭਗ ਜੀ ਸ਼ਾਮ ਨੂੰ ਪੰਜ ਤੋਂ ਸਾਢੇ ਛੇ ਵਜੇ ਤੱਕ, ਸੱਤ ਵਜੇ ਤੱਕ ਇੱਥੇ ਕੁੜੀਆਂ ਦੀ ਮਿਹਨਤ ਕਰਵਾਉਂਦੇ ਹਾਂ ਜੀ।
ਤੇ ਜਿਹੜੇ ਇਹ ਤੁਹਾਡੇ ਕੋਲ ਬੱਚੇ ਇੱਥੇ ਪ੍ਰੈਕਟਿਸ ਲਾਉਂਦੇ ਆ, ਇਹ ਕੋਈ ਬਾਹਰ ਵੀ ਖੇਡ ਕੇ ਆਇਆ ਜਾਂ ਪੋਜੀਸ਼ਨਾਂ ਹਾਸਲ ਕੀਤੀਆਂ ਹੋਣ ਇਹਨਾਂ ਨੇ?
ਹਾਂਜੀ, ਮੋਸਟਲੀ ਚਾਰ ਤੋਂ ਪੰਜ ਬੱਚੇ ਮੇਰੇ ਕੋਲ ਜਿਹੜੇ ਅੱਜ ਆਏ ਨੇ ਜੀ, ਇਹਨਾਂ ਦੀਆਂ ਪੋਜੀਸ਼ਨਾਂ ਹੈਗੀਆਂ ਨੇ, ਹੁਣ ਵੀ ਇਹਨਾਂ ਨੇ ਗਾਂਹ ਖੇਡਣ ਜਾਣਾ ਗਾ ਜੀ। ਜ਼ੋਨ 'ਚੋਂ ਬੱਚਿਆਂ ਦੀ ਫਸਟ ਪੋਜੀਸ਼ਨ ਸੀ ਅਤੇ ਡਿਸਟ੍ਰਿਕਟ ਦੇ ਵਿੱਚੋਂ ਮੇਰੇ ਬੱਚਿਆਂ ਦੀ ਸੈਕਿੰਡ ਪੋਜੀਸ਼ਨ ਆਈ ਆ। ਕੁਛ ਬੱਚਿਆਂ ਦੀ ਸਿਲੈਕਸ਼ਨ ਹੋਈ ਹੈਗੀ ਚੈਲੰਜ ਬੇਸ 'ਤੇ, ਅਤੇ ਕੁਛ ਕੁ ਬੱਚੇ ਮੇਰੇ ਕੋਲ ਹਜੇ ਨਵੇਂ ਨੇ ਜੀ, ਜਿਨ੍ਹਾਂ ਦੀ ਗੇਮ ਸਟਾਰਟ ਹੋਈ ਹੈ ਹਜੇ ਪਹਿਲੇ ਸਿਰੋਂ।
ਤੁਸੀਂ ਇੰਟਰੋਡਕਸ਼ਨ ਕਰਾਓਗੇ ਕਿਹੜੇ ਕਿਹੜੇ ਬੱਚੇ ਦੀ ਫਸਟ ਪੋਜੀਸ਼ਨ ਆਈ ਆ ਜਾਂ ਸੈਕੰਡ ਆਈ ਆ ਉਹ?
ਹਾਂਜੀ, ਇੱਧਰ ਆ ਸਾਡੇ ਭਦੌੜ ਜ਼ੋਨ ਤੋਂ ਅੰਡਰ ਨਾਈਨਟੀਨ ਜੀ ਪੁਨੀਤ, ਇਹਨਾਂ ਦੀ ਫਸਟ ਪੋਜੀਸ਼ਨ ਸੀਗੀ ਜੀ।
ਹਾਂਜੀ। ਹਾਂਜੀ, ਨਾਮ ਦੱਸਿਓ।
ਇਹਨਾਂ ਨਾਮ ਪੁਨੀਤ ਕੌਰ ਜੀ।
ਪੁਨੀਤ ਕੌਰ।
ਹਾਂਜੀ, ਇਹਨਾਂ ਦੀ ਭਦੌੜ ਜ਼ੋਨ 'ਚੋਂ ਫਸਟ ਪੋਜੀਸ਼ਨ ਸੀਗੀ ਜੀ, ਅਤੇ ਇਹਨਾਂ ਨੇ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਲੈ ਕੇ ਸਟੇਟ ਲਈ ਆਪਣਾ ਜਗ੍ਹਾ ਬਣਾਈ ਜੀ।
ਹਾਂਜੀ। ਦੂਸਰਾ? ਜੀ।
ਅਤੇ ਇਹ ਆਪਣੇ ਹੈਗੇ ਨੇ ਪ੍ਰਦੀਪ ਕੌਰ ਜੀ, ਅਤੇ ਇਹਨਾਂ ਦਾ ਜ਼ੋਨ 'ਚੋਂ ਇਹਨਾਂ ਨੇ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਸੀਗੀ ਜੀ, ਅਤੇ ਡਿਸਟ੍ਰਿਕਟ ਦੇ ਵਿੱਚੋਂ ਇਹਨਾਂ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ ਅਤੇ ਆਪਣਾ ਚੈਲੰਜ ਬੇਸ 'ਤੇ ਇਹਨਾਂ ਨੇ ਆਪਣੀ ਸਟੇਟ ਦੇ ਵਿੱਚ ਜਗ੍ਹਾ ਬਣਾਈ ਹੈ ਜੀ।
ਹਾਂਜੀ। ਜੀ। ਜੀ। ਜੀ।
ਬਾਕੀ ਬੱਚੇ ਮੇਰੇ ਹੈਗੇ ਜੀ, ਇਹ ਬਿਲਾਸਪੁਰ ਤੋਂ ਕੁੜੀ ਸਕੂਲ 'ਚ ਖੇਡਦੇ ਨੇ ਉੱਥੇ, ਇਹਨਾਂ ਨੇ ਵੀ ਜ਼ੋਨ ਦੇ ਵਿੱਚ ਆਪਣੀ ਪਹਿਲੀ ਪੋਜੀਸ਼ਨ ਪ੍ਰਾਪਤ ਕੀਤੀ ਸੀਗੀ।
ਜੀ।
ਅਤੇ ਇਹਨਾਂ ਨਾਲ ਬੱਚੇ ਸਾਡੇ ਕੋਲ ਨਵੇਂ ਆਉਣ ਲੱਗ ਗਏ ਸੀ ਕੁਛ, ਜਿਨ੍ਹਾਂ ਦੀ ਇਹਨਾਂ ਨਾਲ ਸੈਕਿੰਡ ਟੀਮ ਆਈ ਸੀਗੀ। ਇਹ ਬੱਚੇ ਪਹਿਲਾਂ ਸਾਡੇ ਕੋਲ ਨਹੀਂ ਆਉਂਦੇ ਸੀ, ਇਸ ਤੋਂ ਬਾਅਦ ਇਹ ਸਾਡੇ ਕੋਲ ਆਉਣ ਲੱਗ ਗਏ।
ਜੀ।
ਫਿਰ ਇਹਨਾਂ ਨੇ ਡਿਸਟ੍ਰਿਕਟ ਲਈ ਆਪਣੀ ਜਗ੍ਹਾ ਬਣਾਈ, ਉੱਥੇ ਵਧੀਆ ਆਪਣਾ ਪ੍ਰਦਰਸ਼ਨ ਕੀਤਾ ਜੀ।
ਜੀ।
ਆਹ ਬੱਚੇ ਨਿਊ ਨੇ, ਇੱਕ ਗੁੜੀਆ ਸਾਡੇ ਕੋਲ ਰੁਪਿੰਦਰ ਕੌਰ ਜੀ, ਇਹਨੇ ਜ਼ੋਨ ਵਿੱਚੋਂ ਆਪਣਾ ਪਹਿਲਾ ਸਥਾਨ ਪ੍ਰਾਪਤ ਕੀਤਾ ਸੀਗਾ ਜੀ, ਅਤੇ ਡਿਸਟ੍ਰਿਕਟ ਵਿੱਚ ਇਹਨਾਂ ਦਾ ਇਸ ਵਾਰ ਨਹੀਂ ਬਣਿਆ ਕੁਛ, ਇਹ ਹਜੇ ਨਿਊ ਨੇ, ਹੌਲੀ ਹੌਲੀ ਜਿੱਦਾਂ ਮਿਹਨਤ ਕਰਨਗੇ।
ਜੀ। ਜੀ। ਮਿਹਨਤ ਜਾਰੀ ਹੈ।
ਹਾਂਜੀ, ਮਿਹਨਤ ਜਾਰੀ ਆ।
ਤੇ ਕੋਈ ਹੋਰ ਬੱਚਾ ਜਿਹੜੀ ਫਸਟ ਪੋਜੀਸ਼ਨ ਜਾਂ ਸੈਕੰਡ ਆਈ ਹੋਵੇ ਕਿਤੇ ਖੇਡਿਆ ਹੋਵੇ?
ਬਾਕੀ ਇਹ ਸਾਰੇ ਬੱਚੇ ਜੀ ਜਿਹੜੇ ਆਪਣੇ ਪੇਂਡੂ ਲੈਵਲ 'ਤੇ ਖੇਡਾਂ ਹੁੰਦੇ, ਖੇਡਾਂ ਵਤਨ ਪੰਜਾਬ ਦੀਆਂ ਜਾਂ ਛੋਟੇ ਮੋਟੇ ਟੂਰਨਾਮੈਂਟ ਉਹ ਖੇਡਦੇ ਨੇ ਜੀ, ਉਹਨਾਂ 'ਚ ਵਧੀਆ ਆਪਦਾ ਨਾਮ ਬਣਾਉਂਦੇ ਨੇ ਜੀ।
ਜੀ। ਤੇ ਜਿਵੇਂ ਪ੍ਰੈਕਟਿਸ ਵੀ ਤੁਸੀਂ ਨਾਲ ਕਰਾਉਂਦੇ ਹੋ, ਜਿਵੇਂ ਕੋਈ ਐਕਸਰਸਾਈਜ਼ ਵਗੈਰਾ?
ਹਾਂਜੀ, ਸਾਡੀਆਂ ਲਗਭਗ ਪੰਜ ਦਿਨ ਲਗਾਤਾਰ ਐਕਸਰਸਾਈਜ਼ ਚੱਲਦੀ ਹੈ ਜੀ, ਦੋ ਦਿਨ ਇਹਨਾਂ ਨੂੰ ਗੇਮ ਲਈ ਮਿਲਦੇ ਨੇ।
ਜੀ।
ਜਿਹੜੀ ਸਾਡੀ ਪਨੀਤ ਕੌਰ ਲੜਕੀ ਹੈ ਜੀ, ਇਹ ਲਗਾਤਾਰ ਚਾਰ ਵਾਰ ਸਟੇਟ ਜਾ ਚੁੱਕੀ ਹੈ ਜੀ।
ਜੀ।
ਤੇ ਡਾਈਟ ਵਗੈਰਾ ਦਾ?
ਡਾਈਟ ਵਗੈਰਾ ਦੱਸਦੇ ਆ ਜੀ ਇਹਨਾਂ ਨੂੰ ਸਾਰੀ ਉੱਦਾਂ ਹੀ।
ਅੱਛਾ, ਫੋਲੋ ਫੋਲੋ ਕਰਦੇ ਨੇ?
ਹਾਂਜੀ ਹਾਂਜੀ, ਬੱਚੇ ਸਾਰੇ ਫੋਲੋ ਕਰਦੇ ਨੇ, ਸਿਆਣੇ ਨੇ ਬੱਚੇ, ਸਾਰੀ ਗੱਲ ਮੰਨਦੇ ਨੇ ਜੀ।
ਜੀ ਹਾਂਜੀ ਸਰ, ਇਹ ਜਿਹੜੇ ਬੱਚੇ ਆਉਂਦੇ ਨੇ ਇਕੱਲੇ ਹਿੰਮਤਪੁਰੇ ਦੇ ਨੇ ਕਿ ਬਾਹਰ ਪਿੰਡੋਂ ਵੀ ਆਉਂਦੇ ਨੇ ਬਾਹਰਲੇ?
ਸਰ, ਫਿਲਹਾਲ ਤਾਂ ਸਾਡੇ ਕੋਲ ਹਜੇ ਹਿੰਮਤਪੁਰ ਤੋਂ ਵੀ ਨੇ, ਨੇੜੇ ਤੇੜੇ ਪਿੰਡਾਂ ਤੋਂ ਵੀ ਬੱਚੇ ਆਉਂਦੇ ਨੇ ਜੀ, ਅਤੇ ਸਾਡੇ ਵੱਲੋਂ ਕੋਈ ਇੱਦਾਂ ਕੋਈ ਫੀਸ ਵਗੈਰਾ ਨਹੀਂ ਹੈ ਇੱਥੇ ਜੀ। ਕੋਈ ਵੀ ਬੱਚਾ ਕਿਸੇ ਵੀ ਪਿੰਡ ਸ਼ਹਿਰ ਤੋਂ ਇੱਥੇ ਆ ਕੇ ਸਾਡੇ ਕੋਲ ਮਿਹਨਤ ਲਗਾ ਸਕਦਾ ਹੈਗਾ ਜੀ।
ਜੀ
ਸਾਡੇ ਤੇ ਇੱਥੇ ਕੋਈ ਪਾਬੰਦੀ ਨਹੀਂ ਹੈ ਜੀ ਗੇਮ ਲਾਉਣ ਲਈ।
ਜੀ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਪ੍ਰੈਕਟਿਸ ਲਾ ਕੇ, ਕੀ ਤੁਹਾਡੀ ਇਹ ਜਿਹੜੀ ਪ੍ਰੈਕਟਿਸ ਆ ਇੱਥੇ ਕੰਫਰਟੇਬਲ ਸਹੀ ਹੁੰਦੀ ਆ, ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਬੱਚਿਆਂ ਤੋਂ। ਹਾਂਜੀ ਬੇਟੇ, ਆਪਣਾ ਨਾਮ ਦੱਸੋਗੇ ਤੁਸੀਂ?
ਪੁਨੀਤ ਕੌਰ।
ਕਿਹੜਾ ਪਿੰਡ ਹੈ ਜੀ?
ਹਿੰਮਤਪੁਰਾ।
ਹਿੰਮਤਪੁਰੇ। ਕਿੰਨਾ ਟਾਈਮ ਹੋ ਗਿਆ ਪ੍ਰੈਕਟਿਸ ਲਾਉਂਦਿਆਂ ਨੂੰ ਤੁਹਾਨੂੰ?
ਹਾਂਜੀ। ਸਾਨੂੰ ਜੀ ਚੌਥਾ ਸਾਲ ਹੈ।
ਚੌਥਾ ਸਾਲ ਆ। ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇੱਥੇ ਪ੍ਰੈਕਟਿਸ ਲਾਉਂਦਿਆਂ ਨੂੰ?
ਹਾਂਜੀ। ਨਹੀਂ ਸਰ, ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ।
ਤੇ ਹੁਣ ਤੱਕ ਕਿੱਥੋਂ ਕਿੱਥੋਂ ਜਿਹੜੇ ਤੁਸੀਂ ਮੈਚ ਜਿੱਤ ਕੇ ਆਏ ਹੋ?
ਸਰ, ਮੈਂ ਚੌਥੀ ਵਾਰੀ ਸਟੇਟ ਜਾਣਾ ਇਸ ਵਾਰੀ ਅਤੇ ਖੇਡਾਂ ਵਤਨ ਪੰਜਾਬ 'ਚ ਵੀ ਮੇਰੀ ਚੌਥੀ ਵਾਰੀ ਸਟੇਟ ਲੱਗਣੀ ਹੈ ਅਤੇ ਮੈਂ ਹਰ ਵਾਰੀ ਮਤਲਬ ਮੈਡਲ ਖੇਡਾਂ ਵਤਨ ਪੰਜਾਬ ਦੇ ਵਿੱਚ ਅਤੇ ਡਿਸਟ੍ਰਿਕਟ ਦੇ ਵਿੱਚ ਸਾਡੀਆਂ ਪੁਜੀਸ਼ਨਸ ਆਉਂਦੀਆਂ ਨੇ।
ਜੀ ਜੀ ਤੇ ਹੁਣ ਕਿੱਥੋਂ ਦੀ ਤਿਆਰੀ ਕਰ ਰਹੇ ਹੋ ਖੇਡਣ ਦੀ?
ਹਾਂਜੀ। ਹੁਣ ਸਾਡੀ ਸਟੇਟ ਲੱਗਣੀ ਹੈ ਜੀ ਅਕਤੂਬਰ ਦੇ ਵਿੱਚ, ਸਟੇਟ ਟੂਰਨਾਮੈਂਟ ਹੋਣਾ ਗਾ।
ਪੂਰੀ ਫੁੱਲ ਤਿਆਰੀ ਹੈ ਜੀ?
ਹਾਂਜੀ।
ਠੀਕ ਹੈ। ਤੇ ਇੱਕ ਮੇਰੇ ਯਾਦ ਆਇਆ, ਤੁਸੀਂ ਜਦੋਂ ਨਵੀਂ ਪੰਚਾਇਤ ਬਣੀ ਸੀ ਫਸਟ ਟਾਈਮ, ਤੇ ਤੁਸੀਂ ਇੱਕ ਮੰਗ ਪੱਤਰ ਦਿੱਤਾ ਸੀ, ਕਿ ਉਹ 'ਤੇ ਗੌਰ ਹੋਈ ਕਿ ਨਹੀਂ?
ਹਾਂਜੀ। ਨਹੀਂ ਸਰ, ਬਿਲਕੁਲ ਵੀ ਗੌਰ ਨਹੀਂ ਹੋਈ ਹੈਗੀ ਗੀ।
ਤੇ ਕੀ ਚਾਹੁੰਦੇ ਹੋ ਤੁਸੀਂ, ਉਹ ਸਟੇਡੀਅਮ ਬਣਨਾ ਚਾਹੀਦਾ ਕਿ ਨਹੀਂ?
ਬਿਲਕੁਲ ਸਰ, ਸਾਡੀ ਉਦੋਂ ਵੀ ਉਹੀ ਡਿਮਾਂਡ ਸੀ ਅਤੇ ਹੁਣ ਵੀ ਉਹੀ ਡਿਮਾਂਡ ਹੈ, ਕਿਉਂਕਿ ਹੁਣ ਸਾਨੂੰ ਸੱਤ ਵਜੇ ਤੋਂ ਬਾਅਦ ਇਹ ਗਰਾਊਂਡ ਛੱਡਣਾ ਪੈਂਦਾ ਕਿਉਂਕਿ ਇੱਥੇ ਬੋਇਜ਼ ਨੇ ਪ੍ਰੈਕਟਿਸ ਲਾਉਣੀ ਹੁੰਦੀ ਹੈ। ਸਿਰਫ ਸਾਡੇ ਕੋਲ ਦੋ ਘੰਟੇ ਹੁੰਦੇ ਕੁੜੀਆਂ ਵਾਸਤੇ ਅਤੇ ਅਸੀਂ ਚਾਹੁੰਦੇ ਹਾਂ ਵੀ ਕੁੜੀਆਂ ਨੂੰ ਅਲੱਗ ਗਰਾਊਂਡ ਮਿਲਿਆ ਜਾਵੇ ਤਾਂ ਜੋ ਅਸੀਂ ਦਿਨ ਰਾਤ ਆਪਦੀ ਪ੍ਰੈਕਟਿਸ ਲਾ ਸਕੀਏ, ਸਾਨੂੰ ਕਿਸੇ ਦੀ ਕੋਈ ਪਾਬੰਦੀ ਨਾ ਹੋਵੇ ਵੀ ਇੱਥੇ ਬੋਇਸ ਆਉਂਦੇ ਆ, ਅਸੀਂ ਇੰਨਾ ਟਾਈਮ ਹੀ ਪ੍ਰੈਕਟਿਸ ਲਾ ਸਕਦੇ ਹਾਂ।
ਜੀ
ਇਕੱਲੀ ਬੈਡਮਿੰਟਨ ਹੀ ਨਹੀਂ, ਬਾਕੀ ਸਾਰੀਆਂ ਗੇਮਸ ਜਿੱਦਾਂ ਕਿ ਟੇਬਲ ਟੈਨਿਸ, ਵਾਲੀਬਾਲ ਸਾਰੀਆਂ ਕੁੜੀਆਂ ਖੇਡਣਾ ਚਾਹੁੰਦੀਆਂ ਨੇ, ਪਰ ਸਾਨੂੰ ਜਿੱਦਾਂ ਕਿ ਫੈਸਿਲਿਟੀਜ਼ ਨਹੀਂ ਮਿਲੀਆਂ ਜਾਂਦੀਆਂ। ਸਾਨੂੰ ਉਦੋਂ ਵੀ ਉਹੀ ਡਿਮਾਂਡ ਸੀ, ਸਾਡੀ ਹੁਣ ਵੀ ਉਹੀ ਡਿਮਾਂਡ ਆ।
ਹਾਂਜੀ ਬੇਟੇ, ਤੁਸੀਂ ਇਹ ਗਰਾਊਂਡ ਇਨਡੋਰ ਜਿਹੜਾ ਸਟੇਡੀਅਮ ਬਣਿਆ ਵਾ ਹਿੰਮਤਪੁਰੇ ਸਕੂਲ ਦੇ ਵਿੱਚ, ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ।
ਤੇ ਕਿੱਦਾਂ ਰਲ ਮਿਲ ਕੇ ਖੇਡਦੇ ਆ?
ਹਾਂਜੀ।
ਤੇ ਜਿਹੜਾ ਆਪਣਾ ਕੋਚ ਸਾਹਿਬ ਇੱਥੇ ਆਉਂਦੇ ਆ, ਕੋਈ ਡੰਡਾ ਵਗੈਰਾ ਵੀ ਯੂਜ਼ ਕਰਦਾ ਕੋਈ ਤੁਹਾਡੇ ਤੇ ਫਿਰਦਾ ਹੋਵੇ ਜੇ ਗਲਤੀ ਕਰਦੇ ਹੋ?
ਹਾਂਜੀ। ਨਹੀਂ ਜੀ, ਗਲਤੀਆਂ ਵੇਲੇ ਉਦੋਂ ਗਲਤੀਆਂ ਕਰਦੇ ਹਾਂ ਜਦੋਂ ਅਸੀਂ ਉਦੋਂ ਫਿਰ।
ਹਾਂਜੀ। ਅੱਛਾ, ਘੂਰਦੇ ਵੀ ਆ ਤੇ ਪ੍ਰੈਕਟਿਸ ਪੂਰੀ ਵਧੀਆ ਲਵਾਉਂਦੇ ਆ?
ਹਾਂਜੀ, ਪ੍ਰੈਕਟਿਸ।
ਕੋਈ ਕਮੀ ਤਾਂ ਨਹੀਂ ਕੋਚ ਬੰਨੀਓ?
ਨਹੀਂ, ਕਿਵੇਂ ਜੀ?
ਤੇ ਤੁਸੀਂ ਹੁਣ ਪੂਰਾ ਚੰਗੀ ਤਰ੍ਹਾਂ ਜਿਹੜਾ ਕੋਚਿੰਗ ਲੈ ਕੇ ਹੈ ਨਾ, ਤੇ ਹੁਣ ਤੁਸੀਂ ਕਿੱਥੇ ਖੇਡਣ ਜਾਣਾ?
ਹਾਂਜੀ। ਹੁਣ ਸਟੇ ਹਾਂਜੀ।
ਸਟੇਟ ਖੇਡਣ ਜਾਣਾ?
ਹਾਂਜੀ।
ਠੀਕ ਆ, ਬਹੁਤ ਵਧੀਆ। ਮੇਰੇ ਵੱਲੋਂ ਮੁਬਾਰਕਾਂ ਤੁਹਾਨੂੰ ਤੇ ਚੰਗਾ ਹਿੰਮਤਪੁਰੇ ਲਈ ਤੁਸੀਂ ਮੈਡਲ ਲੈ ਕੇ ਆਓ।
ਹਾਂਜੀ।
ਠੀਕ ਹੈ।
ਹਾਂਜੀ।
ਹਾਂਜੀ ਬੇਟੇ, ਆਪਣਾ ਨਾਮ ਦੱਸੋਗੇ, ਕੀ ਨਾਮ ਤੁਹਾਡਾ?
ਪ੍ਰਦੀਪ ਕੌਰ।
ਕਿੰਨਾ ਟਾਈਮ ਹੋ ਗਿਆ ਇੱਥੇ ਪ੍ਰੈਕਟਿਸ ਕਰਦਿਆਂ ਨੂੰ?
ਦੂਜਾ ਸਾਲ।
ਦੂਜਾ ਸਾਲ ਆ।
ਹਾਂਜੀ।
ਪਹਿਲਾਂ ਤੁਸੀਂ ਕਿਤੇ ਖੇਡ ਕੇ ਆਏ ਹੋ?
ਪਹਿਲਾਂ ਪਹਿਲੇ ਸਾਲ ਖੇਡੇ ਸੀ, ਉਦੋਂ ਸਾਡੀ ਕੋਈ ਪੋਜੀਸ਼ਨ ਨਹੀਂ ਆਈ ਸੀ। ਇਸ ਵਾਰ ਸਿੱਧਾ ਮੇਰੀ ਸਟੇਟ 'ਚ ਸਿਲੈਕਸ਼ਨ ਹੋ ਗਈ ਆ।
ਹਾਂਜੀ ਜੀ। ਤੇ ਐਰਕੀ ਪੂਰੀ ਫੁੱਲ ਪ੍ਰੈਕਟਿਸ ਕਰਕੇ ਜਾਣਾ ਤੇ ਮੈਡਲ ਲੈ ਕੇ ਆਉਣਾ।
ਹਾਂਜੀ।
ਠੀਕ ਹੈ, ਮੁਬਾਰਕਾਂ ਤੁਹਾਨੂੰ। ਤੇ
Thank you.
ਹਾਂਜੀ ਹਾਂ, ਸਾਰੇ ਜਿਹੜੇ ਬੱਚੇ ਆ ਨਵੇਂ ਨੇ ਤੇ ਇਹਨਾਂ ਨੇ ਵੀ ਇੱਥੇ ਜਿਹੜੀ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ ਹੈ। ਤੇ ਆਹ ਨਿੱਕੇ ਜਿਹੇ ਬੱਚੇ ਨੂੰ ਆਪਾਂ ਪੁੱਛਦੇ ਹਾਂ, ਬੇਟੇ ਕਿੱਦਾਂ ਲੱਗਦਾ ਇੱਥੇ ਤੁਹਾਨੂੰ ਖੇਡਣਾ?
ਸਰ ਜੀ, ਬਹੁਤ ਵਧੀਆ ਲੱਗਦਾ ਜੀ।
ਤੇ ਪਰਿਵਾਰ ਬੰਨਿਓ ਤੁਹਾਨੂੰ ਫੁੱਲ ਸਪੋਰਟ ਆ ਖੇਡਣ ਦੀ?
ਹਾਂਜੀ।
ਮਨਾ ਤਾਂ ਨਹੀਂ ਕਰਦੇ? ਕੀ ਨਾਮ ਆ ਤੁਹਾਡਾ?
ਨੋ ਸਰ। ਜੈਸਮੀਨ ਕੌਰ।
ਜੈਸਮੀਨ ਕੌਰ। ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ ਇੱਥੇ?
ਹਾਂਜੀ। ਸਰ ਜੀ, ਅਸੀਂ ਅਜੇ ਨਿਊ ਆਂਗੇ ਜੀ ਅਸੀਂ ਆਪਣੀ।
ਅੱਛਾ, ਨਿਊ ਆਏ ਹੋ ਤੁਸੀਂ।
ਹਾਂਜੀ।
ਠੀਕ ਹੈ ਜੀ, ਵਧੀਆ ਗੱਲ ਹੈ। ਬਹੁਤ ਇੱਥੇ ਆਪਣੇ ਹਿੰਮਤਪੁਰੇ ਜਿਹੜੇ ਗਰਾਊਂਡ ਦੇ ਵਿੱਚ ਉਹਨਾਂ ਦੇ ਪੇਰੈਂਟਸ ਵੀ ਆਉਂਦੇ ਆ, ਆਪਣੇ ਨਾਲ ਬੱਚਿਆਂ ਨੂੰ ਲੈ ਕੇ ਆਉਂਦੇ ਆ। ਤੇ ਹਾਂਜੀ ਸਰ, ਤੁਹਾਡਾ ਨਾਮ ਦੱਸੋ ਕੀ ਹੈ?
ਧਰਮਪਾਲ ਸਿੰਘ ਜੀ।
ਤੇ ਤੁਹਾਡੇ ਬੱਚੇ ਵੀ ਇੱਥੇ ਖੇਡਣ ਆਉਂਦੇ ਆ?
ਹਾਂ, ਮੇਰੀ ਗੁੜੀਆ ਵੀ ਆਉਂਦੀ ਹੈ ਜੀ ਇੱਥੇ।
ਹਾਂਜੀ, ਕੀ ਨਾਮ ਆ ਜੀ ਉਹਨਾਂ ਦਾ?
ਰੁਪਿੰਦਰ ਕੌਰ ਹੈ ਜੀ।
ਰੁਪਿੰਦਰ ਕੌਰ। ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਇੱਥੇ ਲੈ ਕੇ ਆਉਣਾ ਜੀ?
ਬਹੁਤ ਵਧੀਆ ਲੱਗਦਾ ਜੀ, ਬੱ- ਬੱਚੇ ਮਿਹਨਤ ਕਰਦੇ ਆ, ਘਰੇ ਤਾਂ ਮੋਬਾਇਲ ਹੀ ਦੇਖਣਗੇ ਬੱਚੇ ਤੇ ਤਰੱਕੀ ਤਰੱਕੀ ਹੋਊ ਬੱਚਿਆਂ ਨੂੰ।
ਹਾਂਜੀ। ਤੇ ਬਾਕੀ ਇੱਕ ਸਿਹਤ ਵੀ ਵਧੀਆ ਰਹਿੰਦੀ ਹੈ ਜੇ ਐਕਸਰਸਾਈਜ਼ ਕਰਨਗੇ ਨਾ, ਗੇਮ ਕਰਨਗੇ ਤਾਂ ਮੋਬਾਈਲਾਂ ਤੋਂ ਦੂਰ ਹੋਣਗੇ।
ਐਕਸਰਸਾਈਜ਼ ਨਾਲ ਸਿਹਤ ਤਾਂ ਵਧੀਆ ਹੋਣੀ ਹੈ ਜੀ, ਮੁੜਕਾ ਨਿਕਲਦਾ ਬੱਚਿਆਂ ਦਾ ਜੀ।
ਨਹੀਂ ਅੱਜ ਕੱਲ੍ਹ ਸਾਰੇ ਜਿਹੜੇ ਬੱਚੇ ਆ ਮੋਬਾਈਲਾਂ ਨਾਲ ਜੁੜੇ ਹੋਏ ਆ ਤੇ ਅੱਖਾਂ ਤੇ ਜਾਂ ਦਿਮਾਗ ਤੇ ਵੀ ਅਸਰ ਪੈਂਦਾ ਉਹਨਾਂ ਦਾ ਨਾ।
ਹਾਂਜੀ। ਹਾਂਜੀ ਹਾਂਜੀ ਕਸਰਤ ਹੁੰਦੀ ਹੈ, ਸਿਹਤ ਵਧੀਆ ਰਹਿੰਦੀ ਬੱਚਿਆਂ ਦੀ ਜੀ।
ਤੇ ਹੋਰ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿੰਦਾ ਜੀ, ਬੱਚਿਆਂ ਨੂੰ ਇੱਥੇ ਲੈ ਕੇ ਆਉਣ, ਬੱਚਿਆਂ ਦੀ ਮਿਹਨਤ ਲਵਾਉਣ, ਬੱਚੇ ਤੰਦਰੁਸਤ ਰਹਿਣਗੇ, ਪੜ੍ਹਾਈ ਵਧੀਆ ਹੋਊ ਇਹਨਾਂ ਦੀ।
ਹਾਂਜੀ। ਹਾਂਜੀ। ਜੀ। ਜੀ।
ਹਾਂਜੀ।
ਤੁਹਾਡੇ ਕੰਨੀ ਪੂਰੀ ਫੁੱਲ ਸਪੋਰਟ ਹੈ ਜੀ ਬੱਚਿਆਂ ਨੂੰ?
ਹਾਂਜੀ ਹਾਂਜੀ ਪੂਰੀ ਫੁੱਲ ਸਪੋਰਟ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਆਪਾਂ ਹੁਣ ਬਾਈ ਗੁਰਦੀਪ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਜਦੋਂ ਵੀ ਇੱਥੇ ਬੱਚੇ ਆਉਣ ਲੱਗੇ ਆ, ਸਮਝ ਲਓ ਇਹਨਾਂ ਦੀ ਸ਼ੁਰੂਆਤ ਦੇ ਨਾਲ ਇੱਥੇ ਬੱਚੇ ਆਉਣ ਲੱਗੇ ਆ, ਤੇ ਜਿਹੜੀ ਤੁਸੀਂ ਆਹ ਰੌਣਕ ਦੇਖ ਰਹੇ ਹੋ, ਇੱਥੇ ਬੱਚੇ ਪ੍ਰੈਕਟਿਸ ਲਾਉਂਦੇ ਆ, ਤਾਂ ਸਭ ਮੈਂ ਕਹਿੰਦਾ ਵੀ ਇਹਨਾਂ ਬਾਈ ਦੀ ਦੇਣ ਆ, ਇਹਨਾਂ ਦੇ ਕਰਕੇ ਜਿਹੜੀ ਇਹ ਕੁੜੀਆਂ ਇੱਥੇ ਬੈਡਮਿੰਟਨ ਖੇਡਣ ਆਉਂਦੀਆਂ। ਬਾਈ ਜੀ, ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਇੱਥੇ ਬੱਚੇ ਆਉਣ ਲੱਗੇ ਆ?
ਨਹੀਂ, ਬਹੁਤ ਵਧੀਆ ਲੱਗਦਾ ਜੀ। ਪਹਿਲਾਂ ਤਾਂ ਬੱਚੇ ਘਰੋਂ ਆ ਕੇ ਸਿੰਧੀ ਸੀਗੇ, ਅਸੀਂ ਹੌਲੀ ਹੌਲੀ ਮਿਹਨਤ ਕਰਕੇ ਮਸਾਂ ਮਤਲਬ ਉਹਨਾਂ ਨੂੰ ਘਰੋਂ ਲੈ ਕੇ ਆਏ ਤੇ ਹੁਣ ਇਹ ਸਾਡੇ ਕੋਲੇ ਰੌਣਕ ਵਧੀਆ ਹੈਗੀ।
ਹਾਂਜੀ, ਤੇ ਇੱਕ ਤੁਹਾਡੀ ਬੇਟੀ ਮੈਂ ਕਹਿੰਦਾ ਦੋ ਤਿੰਨ ਥਾਂ ਤੋਂ ਪੋਜੀਸ਼ਨਾਂ ਲੈ ਕੇ ਆਉਂਦੀ ਆ, ਤੇ ਉਹਦੇ ਬਾਰੇ ਤੁਹਾਨੂੰ ਮੈਂ ਮੁਬਾਰਕਾਂ ਦਿੰਦਾ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਠੀਕ ਹੈ, ਧੰਨਵਾਦ ਜੀ। ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਕਿਉਂਕਿ ਅੱਜ ਕੱਲ੍ਹ ਮੈਂ ਕਹਿੰਦਾ ਬੱਚਿਆਂ ਨੂੰ ਬਾਹਰ ਅੰਦਰ ਬਹੁਤ ਘੱਟ ਜਾਣ ਦਿੱਤਾ ਜਾਂਦਾ ਹੈ, ਤੁਸੀਂ ਖੁਦ ਆਪ ਨਾਲ ਇੱਥੇ ਲੈ ਕੇ ਆਉਂਦੇ ਹੋ ਬੱਚਿਆਂ ਨੂੰ, ਤੇ ਇਹ ਵੀ ਬਹੁਤ ਵੱਡੀ ਗੱਲ ਆ, ਹੈ ਨਾ?
ਹਾਂਜੀ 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 ਹਾਂਜੀ
ਤੇ ਕਿਉਂਕਿ ਜਿਹੜੇ ਕੰਮ ਧੰਦੇ ਆ ਆਪਣੇ ਤਾਂ ਚੱਲਦੇ ਹੀ ਰਹਿਣੇ ਆ, ਤੇ ਪਰ ਇਹਨਾਂ ਦਾ ਜਿਹੜਾ ਬੱਚਿਆਂ ਦਾ ਫਿਊਚਰ ਆ, ਜੇ ਕਿਸੇ ਲਾਈਨ 'ਚ ਹੈਗਾ ਇਹਨਾਂ ਦਾ ਸ਼ੌਂਕ ਤੇ ਉਹ ਪੂਰਾ ਹੁੰਦਾ ਨਾ, ਤੇ ਨਹੀਂ ਤਾਂ ਅੰਦਰ ਅੰਦਰ ਦਬ ਕੇ ਰਹਿ ਜਾਂਦਾ।
ਹਾਂਜੀ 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 ਇਹ ਤਾਂ ਹੈਗੀ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਵੀ ਜਿਹੜੀ ਇੱਥੇ ਕੋਈ ਖਰਚਾ ਪਾਣੀ ਹੁੰਦਾ ਤੇ ਤੁਹਾਡਾ ਉਹਦਾ ਕਿੱਦਾਂ ਐਡਜਸਟ ਹੁੰਦਾ? ਜਿਵੇਂ ਬਾਈ ਕੋਚ ਸਾਹਿਬ ਨੂੰ ਵੀ ਤੁਸੀਂ ਪੇਮੈਂਟ ਦੇਣੀ ਹੁੰਦੀ ਹੈ, ਤੇ ਉਹਦਾ ਕਿੱਦਾਂ ਐਡਜਸਟ ਕਰਦੇ?
ਹਾਂਜੀ ਹਾਂਜੀ ਦੇਖੋ ਜੀ, ਪਹਿਲਾਂ ਤਾਂ ਸ਼ੁਰੂਆਤ ਮਤਲਬ ਆਪਦੇ ਕੋਲੋਂ ਪੈਸੇ ਲਾ ਕੇ ਤੇ ਆ ਗਰਾਊਂਡ ਵਗੈਰਾ ਬਣਾਏ, ਦੂਜਾ ਪੁਲ ਵਗੈਰਾ ਲੱਗਿਆ ਸਾਰੇ, ਹੈ ਨਾ।
ਹਾਂਜੀ।
ਤੇ ਉਵੇਂ ਫਿਰ ਚਲੋ ਕੋਈ ਮਿੱਤਰ ਪਿਆਰਾ ਮਿਲ ਗਿਆ ਤੇ ਉਹਨੇ ਕੁਛ ਬਾਹਰੋਂ ਮਦਦ ਕਰਤੀ।
ਹਾਂਜੀ।
ਠੀਕ ਹੈ ਵੀ ਪਹਿਲੇ ਸਾਲ ਸਾਡਾ ਉਵੇਂ ਚੱਲ ਗਿਆ ਤਨਖਾਹ ਦਾ।
ਜੀ।
ਅਗਲੇ ਸਾਲ ਕਿਸੇ ਨੇ ਹੋਰ ਮਤਲਬ ਉਵੇਂ ਕਰਤੀ। ਇਸ ਕਰਕੇ ਸਾਨੂੰ ਜਾਣੀ ਤਕਰੀਬਨ ਲੱਖ ਸਵਾ ਲੱਖ ਰੁਪਏ ਦੇ ਨੇੜੇ ਬਾਹਰੋਂ ਉਹਨਾਂ ਨੇ ਭੇਜਤੀ ਆ, ਪਰ ਉਹਨਾਂ ਨੇ ਆਪਦਾ ਨਾਮ ਗੁਪਤ ਰੱਖਿਆ।
ਜੀ।
ਠੀਕ ਹੈ, ਵੀ ਅਸੀਂ ਵੀ ਤੁਹਾਡੀ ਮਦਦ ਕਰਦੇ ਹਾਂ ਪਰ ਸਾਡਾ ਨਾਂ ਨਹੀਂ ਆਉਣਾ ਚਾਹੀਦਾ।
ਚਲ ਆਪਾਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਬੱਚੀਆਂ ਬਾਰੇ ਉਹਨਾਂ ਨੇ ਸੋਚਿਆ ਹੈ ਨਾ।
ਹਾਂਜੀ ਹਾਂਜੀ ਅਤੇ ਹਾਂਜੀ ਹਾਂ, ਅਤੇ ਇਸ ਕਰਕੇ ਆਪਾਂ ਇਹਨਾਂ ਨੂੰ ਮੰਥਲੀ ਦੂਜਾ ਪੇ ਦਿੰਦੇ ਹਾਂ।
ਹਾਂਜੀ।
ਅਤੇ ਤਾਂ ਦੂਜਾ ਕੋਚ ਸਾਹਿਬ ਨੂੰ ਉੱਥੇ ਪਹਿਲਾਂ ਭਦੌੜ ਮਿਲੇ ਸੀਗੇ, ਅਸੀਂ ਖੇਡਦੇ ਦੇਖਿਆ ਅਤੇ ਫਿਰ ਅਸੀਂ ਮੈਂ ਸੋਚਿਆ ਵੀ ਨਹੀਂ, ਇਹ ਵੀ ਬੱਚਿਆਂ ਨੂੰ ਆਉਣਾ ਜਾਂ ਆਪਣੇ ਹਿੰਮਤਪੁਰੇ ਇਹਨਾਂ ਨੂੰ ਆਉਣਾ ਚਾਹੀਦਾ।
ਜੀ। ਜੀ।
ਅਤੇ ਇਹਨਾਂ ਨੂੰ ਵੀ ਚੌਥਾ ਸਾਲ ਹੋ ਗਿਆ ਸਾਡੇ ਕੋਲ ਆਉਂਦਿਆਂ ਨੂੰ ਅਤੇ ਬਹੁਤ ਮਿਹਨਤ ਕਰਵਾਉਂਦੇ ਆ ਸਾਡੇ ਕੋਲ।
ਜੀ। ਜੀ। ਹਾਂਜੀ ਵੀਰ ਜੀ, ਅੱਗੇ ਤਾਂ ਤੁਹਾਡੀ ਚਲੋ ਕਿਸੇ ਵੀਰ ਨੇ ਗੁਪਤ ਜਿਹੜੀ ਮਦਦ ਕਰਤੀ ਸੀ, ਕਿਉਂਕਿ ਕੋਚ ਸਾਹਿਬ ਨੂੰ ਵੀ ਆਪਾਂ ਕੁਛ ਸੈਲਰੀ ਦੇਣੀ ਹੁੰਦੀ ਹੈ ਨਾ, ਅਤੇ ਆਪਣਾ ਟਾਈਮ ਕੱਢ ਕੇ, ਕੀਮਤੀ ਸਮਾਂ ਕੱਢ ਕੇ ਇਹਨਾਂ ਬੱਚਿਆਂ ਲਈ ਲਾਉਂਦੇ ਨੇ, ਅਤੇ ਅੱਗੇ ਤੋਂ ਕਿੱਦਾਂ ਤੁਸੀਂ ਐਡਜਸਟ ਕਰੋਗੇ ਵੀ ਆਪਾਂ ਨੂੰ ਥੋੜ੍ਹੀ ਜਿਹੀ ਸਮੱ
ਦੇਖੋ ਜੀ, ਪਹਿਲਾਂ ਜਿਹੜੇ ਸੀ ਉਹ ਤਾਂ ਤਕਰੀਬਨ ਸਾਡੇ ਕੋਲ ਖਤਮ ਹੋ ਚੁੱਕੇ ਆ, ਹੁਣ ਤਾਂ ਅਸੀਂ ਮਤਲਬ ਵੀ ਕੋਲੋਂ ਕਰ ਰਹੇ ਹਾਂ।
ਹਾਂਜੀ।
ਚਲੋ ਅਸੀਂ ਕੋਈ ਨਹੀਂ, ਉਦੋਂ ਨੂੰ ਕੋਈ ਮਿੱਤਰ ਪਿਆਰਾ ਬਾਹਰੋਂ ਕੋਈ ਐਨ ਆਰ I ਕੋਈ ਹੋਰ ਸਾਡਾ ਸਹਿਯੋਗ ਕਰ ਦੂਗਾ।
ਹਾਂਜੀ।
ਅੱਗੇ ਵੀ ਅਸੀਂ ਕਦੇ ਕਿਸੇ ਤੋਂ ਮੰਗੇ ਨਹੀਂ, ਆਪਣੇ ਆਪ ਦਿੱਤੇ ਆ।
ਹਾਂਜੀ।
ਹੁਣ ਵੀ ਕੋਈ ਮਿੱਤਰ ਪਿਆਰਾ ਆਪਣੇ ਆਪ ਸਾਨੂੰ ਭੇਜ ਦੂਗਾ, ਆਪਾਂ ਅਗਲੇ ਸਾਲ ਲਈ ਵੀ ਕਰ ਦਿਆਂਗੇ।
ਜੀ।
ਵੈਸੇ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਭਾਈ ਸਾਡੀ ਹੈਲਪ ਕਰੋ ਤਾਂ ਕਿ ਆਪਾਂ ਸਾਰੇ ਬੱਚਿਆਂ ਦੀਆਂ ਸਾਰੀਆਂ ਗੇਮਾਂ ਆਪਾਂ ਚਲਵਾ ਸਕੀਏ।
ਹਾਂਜੀ। ਕਿਉਂਕਿ ਬੱਚਿਆਂ ਦਾ ਫਿਊਚਰ ਦਾ ਸਵਾਲ ਆ ਹੈ ਨਾ, ਕਿਉਂਕਿ ਆਉਣ ਵਾਲੇ ਦਿਨ ਦੇ ਸਟਾਰ ਨੇ ਇਹ ਬੱਚੇ ਅਤੇ ਵੱਖ-ਵੱਖ ਪੁਜ਼ੀਸ਼ਨਾਂ 'ਤੇ ਜਾਣਾ ਇਹਨਾਂ ਨੇ, ਅਤੇ ਇਹਨਾਂ ਲਈ ਜੇ ਕੋਈ ਐਨ ਆਰ ਆਈ ਵੀਰ ਜਾਂ ਪਿੰਡ ਵਾਸੀ ਕੋਈ ਦਾਨੀ ਸੱਜਣ ਕੋਈ ਦਾਨ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੂੰ ਨਹੀਂ ਚਾਹੀਦਾ, ਜਿਹੜਾ ਇਹਨਾਂ ਦਾ ਕੋਚ ਰੱਖਿਆ ਵਾ ਉਹਨਾਂ ਨੂੰ ਆਪਾਂ ਨੂੰ ਸੈਲਰੀ ਦੀ ਬਹੁਤ ਜ਼ਰੂਰਤ ਆ ਅਤੇ ਉਹਨਾਂ ਦੀ ਆਪਾਂ ਜਿਹੜੀ ਹੈਗੀ ਜ਼ਰੂਰਤ ਪੂਰੀ ਕਰਨੀ ਹੈ, ਕਿਉਂਕਿ ਟਾਈਮ ਕੱਢ ਕੇ ਆਉਣਾ ਬਹੁਤ ਵੱਡੀ ਗੱਲ ਆ ਨਾ।
ਉਹ ਵੀ ਹੈਗੇ ਜੀ। ਹੂੰ ਬਾਕੀ ਇਹ ਹੈ ਜੀ, ਹੁਣ ਕੋਈ ਬੱਚੇ ਗਰੀਬ ਆ ਦੂਜਾ ਘਰਾਂ 'ਚੋਂ, ਹੁਣ ਕਈ ਬੱਚਿਆਂ ਦੇ ਬੂਟ ਵੀ ਨਹੀਂ ਹੁੰਦੇ, ਠੀਕ ਹੈ, ਕਿਸੇ ਕੋਲੇ ਰੈਕਟ ਨਹੀਂ ਹੁੰਦਾ ਅਤੇ ਸ਼ਟਲਾਂ ਦਾ ਵੀ ਆਪਣੇ ਕੋਲੇ ਦੂਜਾ ਵੀ ਉਹਨਾਂ ਨੂੰ ਲੈ ਕੇ ਦੇਣੀਆਂ ਖੇਡਣ ਨੂੰ। ਅਤੇ ਕਈ ਬੱਚੇ ਤਾਂ ਹੁਣ ਵਿਚਾਰੇ ਬੂਟਾਂ ਦੇ ਮਾਰੇ ਨਹੀਂ ਦੂਜਾ ਗਰਾਊਂਡ 'ਚ ਆਉਂਦੇ ਵੀ ਸਾਡੇ ਕੋਲੇ ਬੂਟ ਹੈ ਨਹੀਂ, ਫਿਰ ਉਹਨਾਂ ਨੂੰ ਉੱਦਾਂ ਵੀ ਉਹ ਵੀ ਹੈਲਪ ਕਰੀਦੀ ਹੈ।
ਜੀ। ਨਹੀਂ, ਬਹੁਤ ਵਧੀਆ ਗੱਲ।
ਠੀਕ ਹੈ, ਫਿਰ ਚਾਹੁੰਦੇ ਹਾਂ ਜੇ ਵਧੀਆ ਗੱਲ ਹੈ ਵੀ ਸਮਾਂ ਸਾਰਿਆਂ ਨੂੰ ਵਰਦੀਆਂ ਹੋਣ, ਬੂਟ ਸ਼ੂ ਵਗੈਰਾ ਇਹਨਾਂ ਦੇ ਹੋਣ ਤਾਂ ਵਧੀਆ ਗੱਲ ਹੈ।
ਹਾਂਜੀ, ਇੱਕ ਇਹਨਾਂ ਦੀ ਵਰਦੀ ਬਣ ਜੇ ਉਹ ਵੀ ਵਧੀਆ ਨਾ, ਵੀ ਜੋ ਲੋਅਰ ਅਤੇ ਟੀ ਸ਼ਰਟ ਅਤੇ ਇੱਕ ਸ਼ੂ ਦੀ ਜ਼ਰੂਰਤ ਹੈ ਨਾ।
ਹਾਂ ਹਾਂਜੀ ਹਾਂ, ਮਤਲਬ ਉੱਤੇ ਕੋਈ ਹਿੰਮਤਪੁਰੇ ਦਾ ਲੋਗੋ ਹੋਵੇ।
ਜੇ ਕੋਈ ਦਾਨੀ ਵੀਰ ਕੋਈ ਦਾਨ ਕਰਨਾ ਚਾਹੁੰਦਾ ਤਾਂ ਇਹਨਾਂ ਦੀ ਸਪੋਰਟ ਕਰਨਾ ਚਾਹੁੰਦਾ ਤਾਂ ਉਹ ਵੀ ਤੁਸੀਂ ਇਹਨਾਂ ਬੱਚਿਆਂ ਲਈ, ਇਹ ਮੇਰੇ ਹਿਸਾਬ ਨਾਲ ਦਸ ਤੋਂ ਬਾਰਾਂ ਬੱਚੇ ਨੇ ਜਿਹੜੇ ਹੈਗੇ ਇੱਥੇ ਗੇਮ ਕਰਦੇ ਆ, ਅਤੇ ਅੱਜ ਚਾਰ ਤੋਂ ਪੰਜ ਜਿਹੜੇ ਮਿਸ ਆ, ਜੇ ਉਹ ਬਾਹਰਲੇ ਪਿੰਡਾਂ 'ਚੋਂ ਆਉਂਦੇ ਆ, ਉਹਨਾਂ ਨੂੰ ਕਿਸੇ ਕਾਰਨ ਕਰਕੇ ਜਾਂ ਪੇਪਰ ਜਿਹੜੇ ਚੱਲਦੇ ਆ ਉਹਦਾ ਕਰਕੇ ਨਹੀਂ ਆ ਚੁੱਕੇ।
ਚਾਰ ਪੰਜ ਹੈ ਨਹੀਂ ਵੈਸੇ, ਪੰਦਰਾਂ ਤੋਂ ਉੱਪਰ ਹੈ ਜੀ, ਪੇਪਰ ਚੱਲਦੇ ਕਰਕੇ ਕੁਛ ਬੱਚੇ ਆਏ ਨਹੀਂ।
ਅਤੇ ਇਹ ਤੁਸੀਂ ਦੇਖ ਰਹੇ ਹੋ, ਇਹ ਹਿੰਮਤਪੁਰੇ ਦੇ ਆਉਣ ਵਾਲਾ ਭਵਿੱਖ ਆ ਅਤੇ ਇਹਨਾਂ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ। ਹਾਂਜੀ, ਜਿਵੇਂ ਕਈ ਪਿੰਡਾਂ ਨੂੰ ਹਲੇ ਪਤਾ ਨਹੀਂ ਲੱਗਿਆ ਵੀ ਇੱਥੇ ਇਨਡੋਰ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਚੱਲਦੀ ਆ, ਵੀ ਇੱਕ ਕੋਚ ਵੀ ਆਪਣਾ ਜਿਹੜਾ ਰੱਖਿਆ ਹੋਇਆ, ਅਤੇ ਜੇ ਹੋਰ ਨੇੜੇ ਤੇੜੇ ਪਿੰਡਾਂ ਦੇ ਆਉਣੇ ਚਾਹਣ ਜਾਂ ਆਪਣੇ ਹਿੰਮਤਪੁਰੇ ਦੇ ਹੋਰ ਆਉਣੇ ਚਾਹਣ, ਕੀ ਇਹਨਾਂ ਦਾ ਕੋਈ ਚਾਰਜ ਵਗੈਰਾ ਰੱਖਿਆ ਵਾ ਜੀ ਤੁਹਾਡਾ?
ਨਹੀਂ, ਆਪਣੇ ਬੱਚਿਆਂ ਤੋਂ ਆਪਾਂ ਕੋਈ ਨਹੀਂ ਲੈਂਦੇ, ਚਾਹੇ ਕੋਈ ਬਾਹਰਲੇ ਪਿੰਡੋਂ ਆ ਜਾਏ ਚਾਹੇ ਕੋਈ ਇੱਥੋਂ ਆ ਜਾਏ, ਇਹ ਵੀ ਆਪਾਂ ਇਹਨਾਂ ਦਾ ਇਹਨਾਂ ਤੋਂ ਕੁਛ ਨਹੀਂ ਲੈਂਦੇ, ਬਸ ਇਹਨਾਂ ਵੀ ਇਹ ਆ ਜਾਣ ਇੰਨਾ ਬਹੁਤ ਹੈ। ਠੀਕ ਹੈ, ਬਸ ਇਹਨਾਂ ਨੂੰ ਇਹੀ ਹੁੰਦਾ ਵੀ ਬਸ ਇਹ ਆ ਜਾਓ।
ਇੱਕ ਮੋਬਾਇਲ ਨੰਬਰ ਜ਼ਰੂਰ ਦੱਸ ਦਿਓ ਜੇ ਕਿਸੇ ਵੀਰ ਭੈਣ ਨੇ ਇੱਥੇ ਆਉਣਾ ਹੋਵੇ, ਭੈਣ ਨੇ ਆਉਣਾ ਹੋਵੇ ਤਾਂ ਉਹ ਇੱਥੇ ਸੰਪਰਕ ਕਰ ਸਕਣ।
ਹਾਂਜੀ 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 ਹਾਂਜੀ, ਅਠਾਨਵੇਂ ਇੱਕ ਸਤਵੰਜਾ ਉਨਾਸੀ ਜ਼ੀਰੋ ਛਿਆਸੀ, ਅਠਾਨਵੇਂ ਇੱਕ ਸਤਵੰਜਾ ਉਨਾਸੀ ਜ਼ੀਰੋ ਛਿਆਸੀ।
ਇੱਕ ਨੰਬਰ ਦੇ ਦਿਓ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਨਾ ਤੇ ਇਹ ਜਿਹੜੀਆਂ ਬੱਚੀਆਂ ਨੇ ਹਿੰਮਤਪੁਰੇ ਦੀਆਂ ਜਾਂ ਬਾਹਰੋਂ ਪਿੰਡੋਂ ਆਉਂਦੀਆਂ ਤੇ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਵੱਧ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਤੋਂ ਵੱਧ ਜਿਹੜੇ ਮੈਡਲ ਹਿੰਮਤਪੁਰੇ ਦੀ ਝੋਲੀ ਪਾ ਸਕਣ, ਜ਼ਿਲ੍ਹਾ ਮੋਗਾ ਦੀ ਝੋਲੀ ਪਾ ਸਕਣ, ਪੂਰੇ ਪੰਜਾਬ ਦੀ ਝੋਲੀ ਦੇ ਵਿੱਚ ਪਾ ਸਕਣ ਜੀ। ਧੰਨਵਾਦ ਜੀ।